ਸਵਾਗਤ ਹੈ ਦਰਸ਼ਕੋ, ਇਸ ਵਕਤ ਅਸੀਂ ਖੜੇ ਹਾਂ ਕਾਕਾ ਸਵੀਟਸ ਨਿਹਾਲ ਸਿੰਘ ਵਾਲਾ ਤੇ ਤੇ ਕਾਕਾ ਸਵੀਟਸ ਦੇ ਉੱਪਰ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੀਆਂ ਦੀਵਾਲੀ ਦੀਆਂ ਰੌਣਕਾਂ। ਕਾਕਾ ਸਵੀਟਸ ਵੱਲੋਂ ਸਾਰੇ ਗਾਹਕਾਂ ਨੂੰ, ਆਪਣਿਆਂ ਨੂੰ ਔਰ ਸਾਡੇ ਸਾਰੇ ਦਰਸ਼ਕਾਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਨੇ ਜੀ ਕਾਕਾ ਸਵੀਟਸ ਦੇ ਮਾਲਕ ਬਾਈ ਬੂਟਾ ਜੀ। ਔਰ ਸੋ ਕਾਕਾ ਸਵੀਟਸ ਤੁਹਾਡੇ ਲਈ ਲੈ ਕੇ ਆਇਆ ਹੈ ਸ਼ਾਨਦਾਰ ਮਠਿਆਈਆਂ ਔਰ ਤੋਹਫੇ। ਸੋ ਆਪਣੇ ਅ, ਦੀਵਾਲੀ ਦੀਆਂ ਜਿਹੜੀਆਂ ਖੁਸ਼ੀਆਂ ਨੂੰ ਵਧਾਉਣ ਲਈ ਅ, ਆਪਣੇ ਸੱਜਣਾ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਦੀਵਾਲੀ ਦੇ ਤੋਹਫੇ ਦੇਣ ਲਈ ਅ, ਤੁਸੀਂ ਵਿਜ਼ਿਟ ਕਰ ਸਕਦੇ ਹੋ ਕਾਕਾ ਸਵੀਟਸ ਨਿਹਾਲ ਸਿੰਘ ਵਾਲਾ। ਮੁਬਾਰਕਾਂ ਬਾਈ ਜੀ ਦੀਵਾਲੀ ਦੀਆਂ ਬਹੁਤ ਬਹੁਤ।
ਮੁਬਾਰਕਾਂ ਜੀ ਤੁਹਾਨੂੰ ਵੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਬਾਈ। ਹਾਂਜੀ। ਸੋ ਨਿਹਾਲ ਸਿੰਘ ਵਾਲਾ ਦੀ ਸ਼ਾਨ ਕਾਕਾ ਸਵੀਟਸ, ਜਿੱਥੇ ਜਿਹੜੀਆਂ ਸਾਫ਼ ਸੁਥਰੀਆਂ ਮਠਿਆਈਆਂ, ਤੁਹਾਡੀ ਜਿਹੜੀ ਸਿਹਤ ਦਾ ਖਿਲਵਾੜ ਨਹੀਂ ਕੀਤਾ ਜਾਂਦਾ, ਤੁਹਾਡੀ ਸਿਹਤ ਦਾ ਖਿਆਲ ਰੱਖਿਆ ਜਾਂਦਾ ਹੈ, ਸਾਫ਼ ਸੁਥਰਾ ਮਾਹੌਲ। ਔਰ ਇੱਧਰ ਜਿਹੜੇ ਗਿਫਟ ਹੈ, ਗਿਫਟ ਆਈਟਮਸ, ਡਰਾਈ ਫਰੂਟ ਔਰ ਵੱਖ-ਵੱਖ ਤਰ੍ਹਾਂ ਦੀਆਂ ਗਿਫਟ ਆਈਟਮਸ ਵੀ ਤੁਹਾਡੇ ਲਈ ਲੈ ਕੇ ਆਏ ਹੈ। ਇਸ ਦੇ ਨਾਲ ਨਾਲ ਹੋਰ ਗਿਫਟ ਆਈਟਮਸ ਹੈ, ਬੱਚਿਆਂ ਲਈ ਸ਼ਾਨਦਾਰ ਤੋਹਫੇ ਤੁਹਾਡੇ ਸੱਜਣਾ, ਮਿੱਤਰਾਂ, ਰਿਸ਼ਤੇਦਾਰਾਂ ਲਈ। ਸੋ ਦੇਰ ਨਾ ਕਰੋ, ਪਹੁੰਚੋ ਜੀ ਕਾਕਾ ਸਵੀਟਸ ਨਿਹਾਲ ਸਿੰਘ ਵਾਲਾ ਵਿਖੇ। ਇੱਧਰ ਦੇਖੋ ਕਿੱਡੇ ਸ਼ਾਨਦਾਰ ਗਿਫਟ ਆਈਟਮਸ ਹੈ।